ਇਹ ਤੁਹਾਡੇ ਕੋਲ ਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲੋ ਸ਼ਾਇਦ ਮੇਰਾ ਪਰਿਵਾਰ ਮੇਰਾ ਬੜੇ ਆਮ ਆਦਮੀ ਪਾਰਟੀ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ ਮੇਰੇ ਕੋਲ ਸਿੱਧੇ ਸਿਰ ਮੇਰੇ ਲੋਕ ਆ ਤੁਸੀਂ ਲੋਕ ਕੋ ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ ਮੈਨੂੰ ਲੱਗਦਾ ਇਹ ਲੋਕ ਮੇਰਾ ਸ਼ਾਮ ਤੱਕ ਕਤਲ ਕਰ ਦੇਣਗੇ ਜਿੱਦਾਂ ਧਮਕੀਆਂ ਆ ਰਹੀਆਂ ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ ਇਹ ਤੁਹਾਡੇ ਸਾਹਮਣੇ ਕਿ ਕੌਣ ਕਿੱਥੇ ਗਈ ਪੁਲਿਸ ਕਿੱਥੇ ਕੇ ਲੋਕ ਮੈਨੂੰ 15 ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦੇਵਾਂਗੇ ਕਿੱਥੇ ਕਿੱਥੇ ਸਰਕਾਰ ਕੋਈ ਸੁਣਦਾ ਵੀ ਹੈ ਕੱਲ ਰਾਤ ਦੇ ਬੰਦੇ ਫੜਾਏ ਕਿੱਥੇ ਹੋ 5000 ਰੁਪਏ ਕਿੱਟ ਵੜਾ ਕਿੱਥੇ ਆ ਮੈਂ ਆਪਣੇ ਲੋਕਾਂ ਨੂੰ ਬੇਇੱਜ਼ਤ ਕਰਦਾ ਕਿ ਸਾੱਚ ਹੋ ਝੂਠ ਦੀ ਲਈ ਤੁਸੀਂ ਲੜਨੀ ਹੈ ਮੈਂ ਤੁਹਾਡੇ ਕਰਕੇ ਖੜਾ ਮੇਰੇ ਕੋਲ ਸਿਰਫ ਸਿਰਫ ਮੇਰਾ ਵੈਸ ਮੇਰਾ ਪਰਿਵਾਰ ਹੈ ਸਮਝੋ ਕਿ ਮੇਰੇ ਨਾਲ ਵਰਸੇ ਸਰਕਾਰ ਆਸਲੇ ਹੋਇਆ ਬਿਲਕੁਲ ਕਲੀਅਰ ਹੈ ਕਲੀਅਰ ਹੈ ਅੱਜ ਹਾਲਾਤ ਬਹੁਤ ਬੁਰੀ ਹੋ ਚੁੱਕੇ ਆ ਅਜਹ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਂਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ ਅੱਜ ਗੁੰਡੇ ਲੈ ਆ ਕੇ ਬਗਵਾਸ਼ ਲੈ ਕੇ ਲੋਕਾਂ ਨੂੰ ਡਰਾਣਾ ਨਹੀਂ ਚਾਹੀਦਾ ਸੀ ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਐਕਸਮਲ ਨਹੀਂ ਆ ਮੈਂ ਮੇਰੀ ਵੀ ਕੋਈ ਵੈਲਿਊ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈਆਂ 1.2 ਲੱਖ ਵੋਟਰ ਐ ਸਾਡੇ 5.5 ਲੱਖ ਲੋਕ ਐ ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਤਾਂ ਕਹਿੰਦੇ ਰਿਹਾ ਕਿ ਮੈਂ ਬੈਕਫੁੱਟ ਤਾਂ ਕਲਾ ਜਾਵਾਂ ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤਾਂ ਜਾਊਂਗਾ ਮੈਂ ਆਪਣੇ ਲੋਕਾਂ ਨੂੰ ਇਹੀ ਫੀਲ ਕਰਨਾ ਜਾ ਰਿਹਾ ਤੁਹਾਡੇ ਚੈਨਲ ਦੇ ਮਾਧੋ ਨਾਲ ਕੀ ਇਹ ਇਨਸਾਫ ਦੀ ਲੜਾਈ ਐ ਜਿੰਦੂ ਮਰਜ਼ੀ ਵੋਟ ਦਿਓ ਪਰ ਵੋਟ ਪੰਜੂ ਜਾਈਓ ਇਹ ਲੋਕਾਂ ਕੋ ਦਰੀਓ ਨਾ ਇਹਨਾਂ ਦੇ ਜਿਹੜੇ ਸੂਟ ਰਾਸ਼ਨ ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟ ਨੂੰ ਨਹੀਂ ਖਰੀਦ ਸਕਦੀ ਨਹੀਂ ਖਰੀਦ ਸਕਦਾ ਮੈਂ ਜਲੰਧਰ ਦੇ ਲੋਕਾਂ ਦਾ ਤਿਲੰਦਰ ਦੇ ਲੋਕਾਂ ਦਾ ਧੰਨਵਾਦ ਕਰ ਰਿਹਾ ਵੀ ਐਡੀ ਨਹਿਰੀ ਦੇ ਵਿੱਚ ਐਡੇ ਤੂਫਾਨ ਦੇ ਵਿੱਚ ਸਾਈਡ ਤੇ ਆ ਜਾ ਯਾਰ ਫੋੜ ਦੇ ਨੂੰ ਇਹ ਐਡੇ ਤੂਫਾਨ ਦੇ ਵਿੱਚ ਅੱਜ ਲੋਕ ਨਰੇੰਨੇ ਕਰਨ ਜਾ ਰਹੇ ਆ ਐਡਾ ਤੂਫਾਨ ਜਿੱਥੇ ਗੁੰਡੇ ਬਦਮਾਸ਼ ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਟਿੰਡੇ ਕੋਈ ਮੋਗੇ ਕੋਈ ਲਧਿਆਣਾ ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸੇ ਨੂੰ ਘੇਰਿਆ ਪਿਆ ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਧਿਕਰੀ ਹੈ ਪਰ ਮੇਰੇ ਲੋਕ ਬਕਾਊ ਨਹੀਂ ਹੈ ਮੇਰੇ ਲੋਕ 200 ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ ਜਲੰਧਰ ਵੈਸੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਏ ਆ ਅੱਜ ਬੜਾ ਮਨ ਦੁਖੀ ਹੈ ਕਿ ਜਿਸ ਤਰ੍ਹਾਂ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਆ ਤੁਸੀਂ ਸਾਰੇ ਚੰਨਾਂ ਨੇ ਸਪੋਰਟ ਕੀਤੀ ਹੈ ਸਾਰੇ ਸਾਰੇ ਚੰਨਾਂ ਨੇ ਸਪੋਰਟ ਕੀਤੀ ਹੈ ਕੱਲ ਕਿੰਨੇ ਬੰਦੇ ਵੜਾਇਆ ਕਿੰਨਾ ਰਸਣ ਵੜਾਇਆ ਸਾਰਿਆਂ ਨੂੰ ਪੂਸਤ ਛੱਡ ਦਿੱਤਾ ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ 5000 ਪੈਕੇਟ ਕੱਲ ਰਸਣ ਦਾ ਵੜਿਆ 2500 ਦਾ ਸੂਟ ਵੜਿਆ ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸਮੂ ਨਾ ਵੋਟ ਮੰਗ ਰਹੇ ਹੈ ਸ਼ਰਮ ਚਾਹੀਦੀ ਹੈ ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ ਮੇਰੇ ਕੋਲ ਸ਼ਰਾਬ ਵੀ ਨਹੀਂ ਸੀ ਮੇਰੇ ਕੋਲ ਸੂਟ ਵੀ ਨਹੀਂ ਸੀ ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਦਰ ਵਸਤੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ ਸ਼ਾਇਦ ਮੈਂ ਵੀ ਆਪਣੇ ਆਪ 'ਚ ਦਾਵਾ ਡੋਲ ਚ ਕਿਦੇ ਬੈਕ ਫੁੱਟ ਤੇ ਚਲਾ ਜਾਂਦਾ ਕਿਉਂਕਿ ਮੈਨੂੰ ਡਰ ਬਹੁਤ ਆਇਆ ਮੈਨੂੰ ਧਮਕੀ ਆ ਰਹੀ ਹੈ ਲੋਕ ਮਾਰਨਗੇ ਤੁਮ ਕਿੰਦੇ ਦੇ ਰਿਹਾ ਹੈ ਮੇਰੇ ਫੋਨਾਂ ਤੇ ਫੋਨ ਕਰ ਰਹੇ ਆ ਮੇਰਾ ਫੋਨ ਲਈਓ ਫੋਨ ਇਹ ਦੇਖੋ ਕਿਦਾਂ ਦੇ ਹਾਲਾਤ ਬਣੇ ਆ ਮਾਈਕ ਡਾਊਨ ਕਰ ਦੋ ਫੇਸ ਤੇ ਇਹ ਜਿਹੜਾ ਪੈਂਸਲ ਇਹ ਜਨਤਾ ਕਰੇਗੀ ਮੈਨੂੰ 15 ਮਿੰਟ ਪਹਿਲਾਂ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਦੋ ਵਾਰ ਚੱਕ ਕੇ ਲੈ ਜਾਗੇ ਚੱਕ ਕੇ ਆਡੀਓ ਆਡੀਓ ਵੀ ਆ ਰਿਹਾ ਮੈਂ ਨੂੰ ਪੁੱਛਿਆ ਮੈਨੂੰ ਕਹ ਲਵਾ ਇਹ ਦੇਖ ਨਜ਼ਾਇਜ਼ ਕਲੋਨੀਆਂ ਦੇ ਪਾ ਪੁੱਛ ਨਜ਼ਾਇਜ਼ ਕਲੋਨੀਆਂ ਕੱਟੜ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਿਹਾ 15 ਮਿੰਟ ਪਹਿਲੇ ਫੋਨ ਆਇਆ ਪਤਾ ਨਹੀਂ ਕੌਣ ਹੈ ਕਹਿੰਦਾ ਤੈਨੂੰ ਜ਼ਮੀਨ ਤੇ ਵੜਾਵਾਂਗੇ ਤੈਨੂੰ ਗਾੜਾ ਚੜ ਰਿਹਾ ਮੈਂ ਕਿਸ ਮੋੜ ਤੇ ਜੀਵਾਂ ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ ਇਹ ਜਿਹੜੀ ਕਾਲ ਮੈਨੂੰ 11:05 ਤੇ ਆਈ ਆ ਤੁਹਾਨੂੰ ਥੋੜੀ ਦੇਰ ਚਲਵੇਂ 815 1432 ਸਤਿ ਸ੍ਰੀ ਅਕਾਲ 815 14 732 ਪਹਿਲੇ ਫੋਨ ਕਿਦੋਂ ਆਇਆ 8 ਵਜੇ ਕੇ 5 11 ਵਜੇ 5 ਮਿੰਟ ਪਹਿਲੇ ਹੁਣੀ 15 ਮਿੰਟ ਪਹਿਲੇ ਥੋੜੇ ਦਿਨ ਪਹਿਲਾਂ ਤੇਰੀ ਕਾਲ ਰਿਕਾਰਡਿੰਗ ਦੀ ਚਰਚਾ ਆਈ ਸੋ ਇਹ ਨਾਲ ਰਿਲੇਟਡ ਤਾਂ ਨਹੀਂ ਲੱਗਦੀ ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਵੋਟ ਨਹੀਂ ਲੈਣੀ ਆ ਅੱਜ ਲੋਕਤੰਤਰ ਦਾ ਮਤਦਾਨ ਦਾ ਦੇਣਾ ਹੈ ਜੇਕਰ ਇੱਥੇ ਇਲੈਕਸ਼ਨ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸਾਰੇ ਸੁੱਤੇ ਪਏ ਆ ਸਾਰੇ ਅੱਜ ਸਰਕਾਰ ਦੀ ਕੱਟ ਪੁੱਤ ਨਹੀਂ ਬਣਿਆ ਮੈਂ ਤੁਹਾਡੇ ਕੋਲ ਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ ਸ਼ਾਇਦ ਮੇਰਾ ਪਰਿਵਾਰ ਮੇਰਾ ਫੜੇ ਆਮ ਆਦਮੀ ਪਾਰਟੀ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ ਮੇਰੇ ਕੋਲ ਸਿਰਫ ਮੇਰੇ ਲੋਕ ਆ ਤੁਸੀਂ ਲੋਕ ਹੋ ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ ਮੈਨੂੰ ਲੱਗਦਾ ਇਹ ਲੋਕ ਮੇਰਾ ਸ਼ਾਂਤਕ ਕਤਲ ਕਰ ਦੇਣਗੇ ਜਿੱਦਾਂ ਧਮਕੀਆਂ ਆ ਰਹੀਆਂ ਇਹ ਲੋਕ ਮੇਰਾ ਸ਼ਾਂਤਕ ਮਰਡਰ ਕਰ ਦੇਣਗੇ ਇਹ ਘੋਟੇ ਸਾਹਮਣੇ ਆ ਕਿ ਕੌਣ ਕਿੱਧਰ ਗਈ ਪੁਲਿਸ ਕਿੱਧਰ ਗਏ ਲੋਕ ਮੇਰੇ ਪੰਦਰਾਂ ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਧਮਕੀਆਂ ਦੇ ਰਿਹਾ ਕਿ ਗੋਲੀਆਂ ਮਾਰ ਦੇਵਾਂਗੇ ਕਿੱਥੇ ਕਿੱਥੇ ਸਰਕਾਰ ਕੋਈ ਸ਼ਿਕਾਇਤ ਕੋਈ ਸੁਣਦਾ ਵੀ ਹੈ ਕੱਲ ਰਾਤ ਦੇ ਬੰਦੇ ਫੜਾਏ ਕਿੱਥੇ ਹੋ 5000 ਰੁਪਏ ਕਿੱਟ ਵੜਾ ਕਿੱਥੇ ਆ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ ਕਿ ਸੱਚੋ ਝੂਠ ਦੀ ਲੜਾਈ ਤੁਸੀਂ ਲੜਨੀ ਹੈ ਮੈਂ ਤੁਹਾਡੇ ਕਰਕੇ ਖੜਾ ਹਾਂ ਮੇਰੇ ਕੋਲ ਸਿਰਫ ਸਿਰਫ ਮੇਰਾ ਵੈਸਟ ਮੇਰਾ ਪਰਿਵਾਰ ਬਿਲਕੁਲ ਸਮਝ ਆ ਕਿ ਮੇਰਾ ਵਰਸਿਸ ਸਰਕਾਰ ਆਖਲੇ ਹੋਇਆ ਬਿਲਕੁਲ ਕਲੀਅਰ ਹੈ ਕਲੀਅਰ ਹੈ ਅੱਜ ਹਾਲਾਤ ਪਸ ਬੁਰੀ ਹੋ ਚੁੱਕੇ ਆ ਅੱਜ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ ਅੱਜ ਗੁੰਡੇ ਲੈ ਕੇ ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ ਅੱਜ ਜੇ ਕਿ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਦੇਵ ਨਹੀਂ ਹੈ ਇੱਕ ਐਕਸਐਮਐਲ ਨਹੀਂ ਮੇਰੀ ਵੀ ਕੋਈ ਵੈਲਿਊ ਹੈ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈਆਂ ਪੂਨੇ 2 ਲੱਖ ਵੋਟਰ ਹੈ ਸਾਢੇ 5 ਲੱਖ ਲੋਕ ਹੈ ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਧਮਕੀਆਂ ਦੇ ਰਿਹਾ ਕਿ ਮੈਂ ਬੈਕਫੁੱਟ ਤਾਂ ਜਾ ਲਾਂ ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤਾਂ ਜਾਊਂਗਾ ਮੈਂ ਆਪਣੇ ਲੋਕਾਂ ਨੂੰ ਇਹ ਹੀ ਫੀਲ ਕਰਨਾ ਜਾ ਰਿਹਾ ਤੁਹਾਡੇ ਚੈਨਲ ਦੇ ਮਾਧਮ ਨਾਲ ਕੀ ਇਹ ਇਨਸਾਫ ਦੀ ਲੜਾਈ ਹੈ ਜਿੰਦੂ ਮਰਜ਼ੀ ਵੋਟ ਦਿਓ ਪਰ ਵੋਟ ਪੰਜੂ ਜਾਈਓ ਇਹ ਲੋਕਾਂ ਕੋ ਦਲੀਓ ਨਾ ਇਹਨਾਂ ਦੇ ਜਿਹੜੇ ਸੂਟ ਰਾਸ਼ਨ ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟਰੂ ਨਹੀਂ ਖਰੀਦ ਸਕਦੀ ਨਹੀਂ ਖਰੀਦ ਸਕਦੀ